ਪੰਜਾਬ ਕੈਬਨਿਟ ਦੀ ਅਹਿਮ ਬੈਠਕ ਵੀਰਵਾਰ ਨੂੰ ਹੋਈ। ਇਸ ਬੈਠਕ ਦੌਰਾਨ ਕੀ ਕੁਝ ਮਹੱਤਵਪੂਰਨ ਫੈਸਲੇ ਲਏ ਗਏ ਨੇ, ਜਾਣਕਾਰੀ ਦਿੱਤੀ ਕੈਬਨਿਟ ਮੰਤਰੀ ਦਲਜੀਤ ਸਿੰਘ ਚੀਮਾ ਨੇ।
ਇਹ ਪਾਲਿਸੀ ਬਣਾਤੀ ਹੈ ਕੈਬਨਿਟ ਨੇ ਕਿ ਜਿੱਥੇ ਕੋਈ ਹੋਮਗਾਰਡ ਦੇ ਜਵਾਨ ਵੀ ਕਿਤੇ ਡਿਊਟੀ ਦੇ ਦੌਰਾਨ ਮੌਤ ਹੁੰਦੀ ਹੈ ਤੇ ਉਹਦੇ ਆਸ਼ਰਿਤਾਂ ਨੂੰ ਵੀ ਇਸੇ ਤਰ੍ਹਾਂ ਜਿਹੜੀ ਹੈ ਮਹਿਕਮੇ ਵਿੱਚ ਹੋਮਗਾਰਡ ਦੇ ਵਿੱਚ ਨੌਕਰੀ ਦਿੱਤੀ ਜਾਊ। ਜਿਹੜੇ ਸਾਡੇ ਹਸਪੀਟੈਲਿਟੀ ਡਿਪਾਰਟਮੈਂਟ ਦੇ ਵਿੱਚ ਦਿਹਾੜੀ ਤੇ ਬੜੀ ਲੰਬੀ ਦੇਰ ਤੋਂ ਕੰਮ ਕਰਦੇ ਸੀ ਮੁਲਾਜ਼ਮ, ਉਹਨਾਂ ਦੀਆਂ ਸੇਵਾਵਾਂ ਕੈਬਨਿਟ ਨੇ ਰੈਗੂਲਰਾਈਜ਼ ਕਰਨ ਦਾ ਫੈਸਲਾ ਕੀਤਾ। ਇੱਕ ਪਿੱਛੇ ਕੇਂਦਰ ਸਰਕਾਰ ਦੀ ਉਜਵਲਾ ਸਕੀਮ ਤਹਿਤ ਗਰੀਬਾਂ ਨੂੰ ਮੁਫਤ ਕਨੈਕਸ਼ਨ ਜਿਹੜੇ ਆ ਗੈਸ ਦੇ ਤੇ ਚੁੱਲ੍ਹਾ ਦਿੱਤੇ ਗਏ ਸੀਗੇ, ਪਰ ਅਸੀਂ ਦੇਖਿਆ ਸੀ ਕਿ ਬਹੁਤ ਵੱਡੀ ਗਿਣਤੀ ਜਿਹੜੇ ਆਟਾ ਦਾਲ ਕਾਰਡ ਹੋਲਡਰ ਹੈ ਉਹ ਉਸ ਸਕੀਮ ਦੇ ਵਿੱਚ ਕਵਰ ਨਹੀਂ ਹੋਏ। ਉਹਨਾਂ ਨੂੰ ਪੰਜਾਬ ਸਰਕਾਰ ਨੇ ਆਪਣੇ ਵੱਲੋਂ ਮੁਫਤ ਗੈਸ ਕਨੈਕਸ਼ਨ ਤੇ ਚੁੱਲ੍ਹਾ ਦੇਣ ਦਾ ਜਿਹੜਾ ਫੈਸਲਾ ਕੀਤਾ, ਇਹਦਾ ਲੱਖਾਂ ਹੀ ਲੋਕਾਂ ਨੂੰ ਲਾਭ ਹੋਏਗਾ। ਇੱਕ ਕੁਝ ਨਵੇਂ ਜ਼ਿਲ੍ਹੇ ਜਿਹੜੇ ਬਣੇ ਸੀਗੇ, ਉਹਨਾਂ 'ਚ ਸਿਵਲ ਸਰਜਨ ਦੇ ਦਫ਼ਤਰਾਂ ਦੀਆਂ ਪੋਸਟਾਂ ਜਿਹੜੀਆਂ ਸਿਵਲ ਸਰਜਨ ਤੇ ਉਹਦੇ ਬਾਕੀ ਸਟਾਫ ਦੀਆਂ ਉਹ ਸੈਂਕਸ਼ਨ ਨਹੀਂ ਸੀਗੀਆਂ। ਅੱਜ ਉਹਨਾਂ ਜ਼ਿਲ੍ਹਿਆਂ ਦੀਆਂ ਸਿਵਲ ਸਰਜਨ ਦੀਆਂ ਪੋਸਟਾਂ ਵੀ ਸੈਂਕਸ਼ਨ ਕੀਤੀਆਂ। ਇੱਕ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਫਿਜ਼ੀਓਥੈਰੇਪਿਸਟ ਦੀ ਡਿਸਟ੍ਰਿਕਟ ਲੈਵਲ ਦੇ ਉੱਤੇ ਪੋਸਟ ਹੈ, ਉਹਨਾਂ ਦੀ ਰੈਗੂਲਰ ਸਕੇਲ ਦੀ ਮੰਗ ਸੀ, ਬਾਕੀ ਮੁਲਾਜ਼ਮਾਂ ਨੂੰ ਮਿਲ ਗਿਆ ਸੀ, ਉਹ ਵੀ ਅੱਜ ਕੈਬਨਿਟ ਨੇ ਜਿਹੜੀ ਹੈ ਪ੍ਰਵਾਨ ਕਰਕੇ ਉਹਨਾਂ ਨੂੰ ਰੈਗੂਲਰ ਕਰ। ਇੱਕ ਮੋਰਿੰਡਾ ਨੂੰ ਸਬ ਡਿਵੀਜ਼ਨ ਬਣਾਉਣ ਦਾ ਫੈਸਲਾ ਵੀ ਜਿਹੜਾ ਅੱਜ ਦੀ ਕੈਬਨਿਟ ਨੇ ਜਿਹੜਾ ਉਹ ਕੀਤਾ। ਇੱਕ ਦਸ ਕਰੋੜ ਰੁਪਈਆ ਇੱਕ ਮਲਟੀਮੀਡੀਆ ਸੈਂਟਰ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਫਿਲਾਸਫੀ ਨੂੰ ਸਪਰੈਡ ਕਰਨ ਵਾਸਤੇ, ਉਹਦੇ ਵਾਸਤੇ ਦਸ ਕਰੋੜ ਰੁਪਈਆ ਉਹ ਰੱਖਿਆ। ਇਹ ਦਿੱਲੀ ਦੇ ਵਿੱਚ ਬਣ ਰਿਹਾ। ਉੱਥੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਤੀਹ ਕਰੋੜ ਦੇ ਕਰੀਬ ਟੋਟਲ ਪ੍ਰੋਜੈਕਟ ਤੇ ਖਰਚਾ ਕਰ ਰਹੀ ਹੈ, ਦਸ ਕਰੋੜ ਪੰਜਾਬ ਸਰਕਾਰ ਦੇ।